ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ 5 ਸਦੀਆਂ ਤੋਂ ਵੱਧ ਪੁਰਾਣੀਆਂ ਇਤਿਹਾਸਿਕ ਬੇਰੀਆਂ ਸੰਗਤਾਂ ਦੀ ਅਥਾਹ ਸ਼ਰਧਾ ਦੀ ਪਾਤਰ ਨੇ। ਇਹ ਵੀ ਗੁਰੂ ਘਰ ਦਾ ਕ੍ਰਿਸ਼ਮਾ ਹੀ ਹੈ ਕਿ 500 ਸਾਲ ਤੋਂ ਵੱਧ ਪੁਰਾਣੀਆਂ ਇਹਨਾਂ ਬੇਰੀਆਂ ਤੇ ਅਜੇ ਵੀ ਬੇਰ ਲੱਗਦੇ ਨੇ। ਇਹ ਬੇਰਾਂ ਨਾਲ ਲੱਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਔਰ ਸੰਗਤਾਂ ਹਮੇਸ਼ਾ ਹੀ ਇਹਨਾਂ ਬੇਰੀਆਂ ਦੇ ਹੇਠਾਂ ਖੜ੍ਹ ਕੇ ਫਲ ਦੀ ਉਡੀਕ ਕਰਦੀਆਂ ਨੇ, ਆਪਣੀ ਝੋਲੀ ਅੱਡ ਕੇ ਫਲ ਦੀ ਪ੍ਰਾਪਤੀ ਦਾ ਇੰਤਜ਼ਾਰ ਕਰਦੀਆਂ ਨੇ। ਔਰ ਇਹਨਾਂ ਬੇਰੀਆਂ, ਦੁੱਖ ਭੰਜਨੀ ਬੇਰੀ, ਲਾਚੀ ਬੇਰ ਤੇ ਬੇਰ ਬਾਬਾ ਬੁੱਢਾ ਸਾਹਿਬ ਦੀ ਧਾਰਮਿਕ ਅਤੇ ਇਤਿਹਾਸਿਕ ਮਹੱਤਤਾ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਦੀ ਮਦਦ ਲਈ ਗਈ, ਜਿਸ ਦੇ ਚਲਦਿਆਂ ਇਹ ਬੇਰੀਆਂ ਜੋ ਕਿ ਕਾਫੀ ਅਰਸਾ ਪਹਿਲਾਂ ਸੁੱਕ ਚੁੱਕੀਆਂ ਸਨ, ਪਰ ਇਹ ਸਾਂਭ ਸੰਭਾਲ ਦੇ ਸਦਕਾ ਜੋ ਹੈ ਇਹ ਬੇਰੀਆਂ ਅੱਜ ਵੀ ਫਲਾਂ ਦੇ ਨਾਲ, ਯਾਨੀ ਕਿ ਬੇਰਾਂ ਦੇ ਨਾਲ ਲੱਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਔਰ ਇਹ ਧੰਨ ਗੁਰੂ ਰਾਮਦਾਸ ਦੇ ਦਰ ਦਾ ਕ੍ਰਿਸ਼ਮਾ ਹੀ ਹੈ ਕਿ ਦੇਖ ਸਕਦੇ ਹੋ ਕਿ 500 ਸਾਲ ਤੋਂ ਇਹਨਾਂ ਵੱਧ ਪੁਰਾਣੀਆਂ ਬੇਰੀਆਂ ਤੇ ਹਲੇ ਵੀ ਬੇਰ ਜਿਹੜੇ ਹੈ ਲੱਗੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਰਾਂ ਦੀ ਟੀਮ ਪਹੁੰਚੀ ਹੈ ਔਰ ਆਰਗੈਨਿਕ ਸਪਰੇਅ ਜਿਹੜੀ ਹੈ ਬਿਨਾਂ ਕਿਸੇ ਕੈਮੀਕਲ ਤੋਂ ਜਿਹੜੀ ਹੈ ਇਹ ਸਪਰੇਅ ਕੀਤੀ ਜਾ ਰਹੀ ਹੈ। ਪਰ ਇਸ ਦੌਰਾਨ ਇਹ ਇੱਕ ਅਥਾਹ ਸ਼ਰਧਾ ਦਾ ਸਮੁੰਦਰ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਸੰਗਤਾਂ ਇਹਨਾਂ ਬੇਰੀਆਂ ਦੇ ਫਲ ਯਾਨੀ ਕਿ ਬੇਰਾਂ ਦੇ ਲਈ ਤਰਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਜਿਸ ਕਿਸੇ ਸ਼ਰਧਾਲੂ ਨੂੰ ਵੀ ਬੇਰ ਮਿਲ ਰਿਹਾ ਹੈ, ਉਹਨਾਂ ਦੇ ਚਿਹਰੇ ਤੇ ਬੜੀ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਵਿਸ਼ਵਾਸ ਹੈ ਕਿ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਫਲ ਦੀ ਪ੍ਰਾਪਤੀ ਦੇ ਨਾਲ। ਸੰਤਾਨ ਪ੍ਰਾਪਤੀ ਸਮੇਤ ਹਰ ਮਨੋਕਾਮਨਾ ਪੂਰੀ ਹੋਣ ਦਾ ਸੰਗਤਾਂ ਦਾ ਇੱਥੇ ਵਿਸ਼ਵਾਸ ਹੈ। ਤੋਂ ਡਾਕਟਰ ਸੰਦੀਪ ਸਿੰਘ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਸੋ ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ, ਪ੍ਰਿੰਸ ਪ੍ਰਮੁੱਖ ਫਲ ਵਿਗਿਆਨੀ ਦੇ ਤੌਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਕੰਮ ਕਰ ਰਿਹਾ। ਸੋ ਅੱਜ ਅਸੀਂ ਇੱਥੇ ਜਿਹੜੀ ਹੈਗੀ ਸੇਵਾ ਹੈ, ਉਹ SGPC ਦੇ ਸਹਿਯੋਗ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਈ ਸਾਲਾਂ ਤੋਂ ਇਹ ਜਿਹੜੀ ਹੈਗੀ ਸੇਵਾ ਜਾਰੀ ਕੀਤੀ ਹੈ। ਇਹ ਜਿਹੜਾ ਇਹ ਅਪ੍ਰੈਲ ਮਈ ਦਾ ਮਹੀਨਾ ਹੁੰਦਾ, ਇਹ ਬੇਰੀਆਂ ਦੀ ਸੇਵਾ ਕਰਨ ਦਾ ਮੁੱਖ ਸਮਾਂ ਹੁੰਦਾ, ਕਿਉਂਕਿ ਇਸ ਸਮੇਂ ਜਿਹੜੇ ਹੈਗੇ ਆ ਪੁਰਾਣੇ ਬੇਰਾਂ ਦਾ ਪਕਾਅ ਹੋ ਜਾਂਦਾ, ਉਹਨਾਂ ਦੇ ਪੱਤੇ ਝੜਨੇ ਸ਼ੁਰੂ ਹੋ ਜਾਂਦੇ ਤੇ ਨਵੇਂ ਦੀ ਫੁਟਾਰ ਆ ਉਹ ਆਉਣ ਵਾਲੀ ਹੁੰਦੀ ਆ। ਇਸ ਸਮੇਂ ਅਸੀਂ ਕੱਲ੍ਹ ਤੋਂ ਇਹਦੀ ਜਿਹੜੀ ਹੈਗੀ ਹੈ ਸੇਵਾ ਦੁੱਖ ਭੰਜਨੀ ਬੇਰੀ, ਜਿਸ ਤਰ੍ਹਾਂ ਬੇਰ ਬਾਬਾ ਬੁੱਢਾ ਸਾਹਿਬ, ਲਾਚੀ ਬੇਰੀ ਦੀ ਇਹ ਕਰ ਰਹੇ ਹਾਂ। ਔਰ ਸਾਲ ਦੇ ਵਿੱਚ ਇਹ ਅਸੀਂ 5-6 ਵਾਰ ਸੇਵਾ ਕਰਦੇ ਹਾਂ, ਪਰ ਜਿਹੜੀ ਮੁੱਖ ਸੇਵਾ ਦਾ ਸਮਾਂ ਹੁੰਦਾ ਉਹ ਅਪ੍ਰੈਲ ਮਈ ਦਾ ਮਹੀਨਾ ਹੁੰਦਾ ਜੀ।
ਡਾਕਟਰ ਸਾਹਿਬ, ਇੱਕ ਦੱਸੋ, ਇਹ ਕਿਉਂਕਿ ਅਸੀਂ ਵੀ ਉਹ ਦ੍ਰਿਸ਼ ਦੇਖਿਆ ਹੋਇਆ ਹੈ ਕਿ ਇਹ ਬੇਰੀਆਂ ਸੁੱਕ ਚੁੱਕੀਆਂ ਸਨ, ਤਾਂ ਇਹਨਾਂ ਨੂੰ ਮੁੜ ਤੋਂ ਹਰਿਆ ਭਰਿਆ ਕਰਨ ਦੇ ਲਈ ਕੀ ਕੀ ਖਾਸ ਯਤਨ ਕੀਤੇ ਗਏ, ਕੀ ਉਪਰਾਲੇ ਕੀਤੇ?
ਹਾਂ ਬਿਲਕੁਲ ਜੀ, ਕਿਉਂਕਿ ਜਦ ਬੇਰੀ ਦੇ ਵਿੱਚ ਜੇ ਆਪਾਂ ਇਹਦੀ ਸਾਂਭ ਸੰਭਾਲ ਕਾਂਟ ਛਾਂਟ ਨਹੀਂ ਕਰਾਂਗੇ ਤਾਂ ਇਹਦੇ ਵਿੱਚ ਸੁੱਕੀ ਲੱਕੜ ਨਹੀਂ ਤੋੜਾਂਗੇ, ਸਹੀ ਨਹੀਂ ਕੱਟਾਂਗੇ ਤਾਂ ਅੰਦਰ ਸੋਕ ਵੱਧਦੀ ਜਾਂਦੀ ਆ। ਜਦੋਂ ਸੋਕ ਵੱਧ ਜਾਂਦੀ ਹੈ, ਉਹਦੇ ਉੱਤੇ ਇਨਫੈਕਸ਼ਨ ਖੜੀ ਰਹਿੰਦੀ ਹੈ, ਤਾਂ ਉਹ ਜਿਹੜੀ ਇਨਫੈਕਸ਼ਨ ਆ ਉਹ ਲਗਾਤਾਰ ਦੂਸਰੇ ਬੂਟਿਆਂ ਨੂੰ ਤੰਦਰੁਸਤ ਜਿਹੜੇ ਹਿੱਸੇ ਨੂੰ ਜਾਂਦੀ ਰਹਿੰਦੀ ਆ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਆਪਾਂ ਇਹਦੇ ਉੱਤੇ ਲਗਾਤਾਰ ਸੋਕ ਕੱਢੀਏ। ਜਿਹੜੀਆਂ ਤੰਦਰੁਸਤ ਟਾਹਣੀਆਂ ਦੇ ਉੱਤੋਂ ਫਿਰ ਤੰਦਰੁਸਤ ਟਾਹਣੀਆਂ ਨਿਕਲਦੀਆਂ ਤਾਂ ਜਿਹੜੀ ਅੰਦਰਲੀ ਗਰੋਥ ਆ ਦੁਬਾਰਾ ਨਵੀਂ ਸ਼ੁਰੂ ਹੋ ਜਾਂਦੀ ਹੈ। ਸੋ ਇਹ ਕਿਸੇ ਵੀ ਧਾਰਮਿਕ ਸਥਾਨ 'ਤੇ ਕੋਈ ਵੀ ਦਰਖਤ ਲੱਗਿਆ ਤਾਂ ਉਹਦੀ ਆਪਾਂ ਨੂੰ ਜਿਸ ਤਰ੍ਹਾਂ ਆਪਾਂ ਹਰ ਚੀਜ਼ ਦੀ ਸੇਵਾ ਸੰਭਾਲ ਕਰਦੇ ਹਾਂ, ਪੁਰਾਣੇ ਦਰਖਤਾਂ ਦੀ ਵੀ ਸੇਵਾ ਸੰਭਾਲ ਜਿਹੜੀ ਹੈਗੀ ਹੈ ਲਗਾਤਾਰ ਨਿਰੰਤਰ ਜਾਰੀ ਆਪਾਂ ਨੂੰ ਕਰਨੀ ਚਾਹੀਦੀ ਆ।
ਅਸੀਂ ਦੇਖਿਆ ਕਿ ਜਿਹੜੀ ਸਪਰੇਅ ਕੀਤੀ ਜਾ ਰਹੀ ਹੈ ਉਹ ਕੀ ਖਾਸ ਧਿਆਨ ਰੱਖਿਆ ਜਾਂਦਾ ਹੈ? ਇਹ ਸਪਰੇਅ ਆਰਗੈਨਿਕ ਹੈ ਜਾਂ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ?
ਹਾਂ ਬਿਲਕੁਲ ਜੀ, ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਇਹਦੇ ਉੱਤੇ ਜਿਹੜੇ ਹੈਗਾ ਪਾਣੀ ਦਾ ਹੀ ਛਿੜਕਾਅ ਕਰਦੇ ਹਾਂ, ਤਾਂ ਕਿ ਕਿਉਂਕਿ ਸੰਗਤਾਂ ਦੇ ਵਿੱਚ ਸ਼ਰਧਾ ਆਪਾਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਸ਼ਰਧਾ ਹੈਗੀ ਆ। ਕੁਝ ਤਾਂ ਜਿਹੜੇ ਹੈਗੇ ਬੇਰ ਜਿਹੜੇ ਝੜਨ ਵਾਲੇ ਹੁੰਦੇ ਆ ਉਹ ਕਾਂਟ ਛਾਂਟ ਦੌਰਾਨ ਝੜ ਜਾਂਦੇ ਆ। ਫਿਰ ਇਹਦੇ 'ਤੇ ਅਸੀਂ ਪਾਣੀ ਦਾ ਛਿੜਕਾਅ ਕਰਦੇ ਹਾਂ ਤਾਂ ਕਿ ਜਿਹੜਾ ਕਮਜ਼ੋਰ ਆ ਜਾਂ ਨਾਜ਼ੁਕ ਫਲ, ਡਿੱਗਣ ਵਾਲਾ ਫਲ ਉਹ ਡਿੱਗ ਪਏ, ਕਿਉਂਕਿ ਉਹ ਸੰਗਤਾਂ ਨੇ ਖਾ ਲੈਣਾ। ਸੋ ਉਸ ਤੋਂ ਬਾਅਦ ਅਸੀਂ ਇਹਦੇ ਉੱਤੇ ਜੈਵਿਕ ਪਦਾਰਥਾਂ ਦਾ ਜੇ ਕਿਤੇ ਲੋੜ ਹੋਵੇ ਤਾਂ ਇਸ ਤਰ੍ਹਾਂ ਅੱਜ ਅਸੀਂ ਇਹ ਵੱਡੀ ਬੇਰੀ ਉੱਤੇ ਫਲ ਲੱਗਿਆ ਹੋਇਆ, ਇਹਦੇ ਉੱਤੇ ਅਸੀਂ ਸਿਰਫ ਪਾਣੀ ਦਾ ਛਿੜਕਾਅ ਕਰਾਂਗੇ। ਜਿੱਥੇ ਜਿਹੜੀਆਂ ਸਾਡੀਆਂ ਦੂਸਰੀਆਂ ਬੇਰੀਆਂ ਜਿਨ੍ਹਾਂ ਦੇ ਉੱਤੇ ਕੋਈ ਸਮੱਸਿਆ ਨਜ਼ਰ ਆਉਂਦੀ ਹੈ ਤਾਂ ਉੱਥੇ ਅਸੀਂ ਕੁਝ ਜੈਵਿਕ ਪਦਾਰਥਾਂ ਦਾ ਜਿਹੜਾ ਹੈਗਾ ਉਹ ਸਪਰੇਅ ਕਰਦੇ ਹਾਂ।
ਇਹ ਕੁਦਰਤ ਦਾ ਆਪਣੇ ਆਪ ਚ ਕ੍ਰਿਸ਼ਮਾ, ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਹੈ ਕਿ 500 ਸਾਲ ਤੋਂ ਵੱਧ ਪੁਰਾਣੀਆਂ ਇਹ ਬੇਰੀਆਂ ਅੱਜ ਵੀ ਹਰੀਆਂ ਭਰੀਆਂ ਨੇ ਤੇ ਫਲ ਦੇ ਰਹੀਆਂ ਨੇ।
ਹਾਂ ਬਿਲਕੁਲ ਜੀ, ਬਿਲਕੁਲ ਇਹ 100% ਸੱਚ ਹੈ, ਪ੍ਰਤੱਖ ਆ, ਇਹ ਪਰਮਾਤਮਾ ਦਾ ਜਿਹੜਾ ਹੈਗਾ ਇਹ ਕ੍ਰਿਸ਼ਮੇ ਵਾਲੀ ਗੱਲ ਹੀ ਹੈ ਕਿ ਇਹ ਜਿਹੜੀਆਂ ਪੁਰਾਤਨ ਬੇਰੀਆਂ, ਇੰਨੀਆਂ ਬੇਰੀਆਂ ਇੰਡੀਆ ਦੇ ਵਿੱਚ ਇਸ ਟਾਈਮ ਜਿਹੜੇ ਜੇ ਆਪਾਂ ਬੇਰੀ ਦੀ ਗੱਲ ਕਰੀਏ ਤਾਂ ਕੁਝ ਗਿਣਵੇਂ ਚੁਣਵੇਂ ਦਰਖਤ ਹੀ ਆ ਜਿਹੜੇ ਇੰਨੇ ਪੁਰਾਤਨ ਆ। ਸੋ ਇਹਦੀ ਜਿਹੜੀ ਹੈਗੀ ਹੈ ਗੁਰੂ ਰਾਮਦਾਸ ਦੀ ਕਿਰਪਾ ਹੈ, ਪਰਮਾਤਮਾ ਦੇ ਘਰ ਦੇ ਵਿੱਚ ਇਹ ਲੱਗੀਆਂ ਹੋਈਆਂ ਬੇਰੀਆਂ। ਸੋ ਇਹ
ਇਹੋ ਜਿਹੀ ਮਿਸਾਲ ਕਿਤੇ ਹੋਰ ਮਿਲਦੀ ਹੈ ਕਿ ਇੰਨੇ ਪੁਰਾਣੀ ਦਰਖਤ?
ਦੇਖੋ, ਇਹੋ ਜਿਹੀ ਮਿਸਾਲ ਸਿਰਫ ਸਾਨੂੰ ਧਾਰਮਿਕ ਸਥਾਨਾਂ 'ਤੇ ਹੀ ਮਿਲਦੀ ਆ ਜਿੱਥੇ ਇਹਨਾਂ ਦੀ ਜਿਹੜੀ ਹੈਗੀ ਆ ਸੇਵਾ ਸੰਭਾਲ ਚੱਲ ਰਹੀ ਆ ਜਾਂ ਹੁਣ ਤੱਕ ਇਹਨਾਂ ਨੂੰ ਜੀਵਿਤ ਰੱਖਿਆ ਹੋਇਆ।
ਅੱਗੇ ਹੋਰ ਕੀ ਪਲਾਨ ਹੈ ਇਹਨਾਂ ਨੂੰ, ਕਿਸ ਤਰ੍ਹਾਂ ਇਸੇ ਤਰ੍ਹਾਂ ਅਗਾਂਹ ਆਉਣ ਵਾਲੀ ਪੀੜ੍ਹੀਆਂ ਵੀ ਇਹਨਾਂ ਫਲਾਂ ਦੀ ਪ੍ਰਾਪਤੀ ਕਰਦੇ ਰਹਿਣ, ਕਿਉਂਕਿ ਸੰਗਤਾਂ ਦੀ ਅਥਾਹ ਸ਼ਰਧਾ ਜੁੜੀ ਹੈ?
ਹਾਂ ਬਿਲਕੁਲ ਜੀ, ਸਾਡਾ ਇਸ ਮਾਮਲੇ ਦੇ ਵਿੱਚ SGPC ਬਹੁਤ ਹੀ ਭਰਪੂਰ ਸਹਿਯੋਗ ਕਰ ਰਹੀ ਹੈ। ਜੋ ਚੀਜ਼ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਉਹ ਉਹਨਾਂ ਵੱਲੋਂ ਉਹ ਕਾਰਜ ਕੀਤਾ ਹੁੰਦਾ। ਜੇ ਅਸੀਂ ਜੰਗਲੇ ਕਹਿੰਦੇ ਹਾਂ ਜਾਂ ਉਹਦੀ ਸਪੋਰਟਾਂ ਲੋਹੇ ਦੀਆਂ ਕਹਿ ਕੇ ਜਾਂਦੇ ਹਾਂ ਜਾਂ ਜੋ ਵੀ ਅਸੀਂ ਉਹਨਾਂ ਨੂੰ ਕਹਿ ਕੇ ਜਾਂਦੇ ਹਾਂ, ਉਹ ਸਾਡੇ ਆਉਂਦਿਆਂ ਨੂੰ ਅਗਲੇ ਗੇੜੇ ਤੋਂ ਪਹਿਲਾਂ ਪਹਿਲਾਂ ਉਹ ਜਿਹੜਾ ਹੈਗਾ ਕਾਰਜ ਨਿਪਟਾਇਆ ਹੁੰਦਾ। ਸੋ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਬਹੁਤ ਖੁੱਲ੍ਹ ਕੇ ਉਹ ਸਪੋਰਟ ਕਰ ਰਹੀ ਹੈ SGPC। ਨਹੀਂ ਕਈ ਵਾਰੀ ਤਾਂ ਇਹ ਹੁੰਦਾ ਕਿਉਂਕਿ ਸੰਗਤਾਂ ਦੀ ਸ਼ਰਧਾ, ਹਰੇਕ ਦੇ ਆਪਣੇ ਆਪਣੇ ਵਿਚਾਰ ਵੱਖਰੇ ਹੁੰਦੇ ਆ, ਪਰ ਫਿਰ ਵੀ ਸਾਨੂੰ SGPC ਪੂਰਨ ਸਹਿਯੋਗ ਦੇ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹ ਹੈ ਕਿ ਜਿਸ ਤਰ੍ਹਾਂ ਕਿਉਂਕਿ ਹਰ ਮੁੱਢ ਦੀ ਜਿਹੜੀ ਹੈਗੀ ਆ ਇੱਕ ਲਿਮਟਿਡ ਸਮਾਂ, ਉਹਦੀ ਕੁਝ ਮਿਆਦ ਹੁੰਦੀ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਬੇਰੀ ਦੇ ਵਿੱਚੋਂ ਨਵਾਂ ਪੰਗਾਰਾ ਅਸੀਂ ਉਤਸ਼ਾਹਤ ਕਰੀਏ, ਕਿਉਂਕਿ ਆਉਣ ਵਾਲੇ ਸਦੀਆਂ ਤੱਕ ਉਹ ਜਿਹੜਾ ਹੈਗਾ ਚੱਲਦਾ ਰਹੇ ਲਗਾਤਾਰ।
ਬੀਇੰਗ ਏ ਖੇਤੀਬਾੜੀ ਮਾਹਰ, ਤੁਹਾਡਾ ਕੀ ਅੰਦਾਜ਼ਾ ਕਿ ਇਹ ਕਿੰਨੇ ਸਾਲ ਹੋਰ, ਕਿੰਨੇ ਪੀੜ੍ਹੀਆਂ ਹੋਰ ਜਿਹੜੀਆਂ ਇਹਨਾਂ ਦੇ ਦਰਸ਼ਨ ਕਰ ਸਕਣਗੀਆਂ।
ਦੇਖੋ, ਇਹ ਸਦੀਵੀ ਆ, ਇਹ ਕਦੇ ਨਹੀਂ ਜਾਣਗੀਆਂ ਜੀ। ਇਹ ਇਸੇ ਤਰ੍ਹਾਂ ਹੀ ਪਰਮਾਤਮਾ ਦੇ ਗੁਰੂ ਰਾਮਦਾਸ ਦੇ ਘਰ 'ਚ ਲੱਗੀਆਂ। ਇਹ ਇਸੇ ਤਰ੍ਹਾਂ ਜੇ 500 ਸਾਲ ਤੋਂ ਚੱਲ ਰਹੀਆਂ ਤੇ ਹਜ਼ਾਰਾਂ ਸਾਲ ਹੋਰ ਚੱਲਣਗੀਆਂ ਜੀ।
Thank you ਜੀ। ਤੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਨਰਿੰਦਰ ਸਿੰਘ ਹਰੀ ਸਾਡੇ ਨਾਲ ਮੌਜੂਦ ਨੇ। ਮੈਨੇਜਰ ਸਾਹਿਬ, ਹੁਣ ਤੱਕ ਕੀ ਕੀ ਉਪਰਾਲੇ ਕੀਤੇ ਗਏ ਇਹਨਾਂ ਦੀ ਬੇਰੀਆਂ ਦੀ ਸਾਂਭ ਸੰਭਾਲ ਦੇ ਲਈ?
ਦੇਖੋ ਜੀ, ਡਾਕਟਰ ਸਾਹਿਬ ਮਹੀਨੇ 'ਚ 2 ਕੁ ਮਹੀਨਿਆਂ ਪਿੱਛੋਂ ਗੇੜਾ ਮਾਰਦੇ ਰਹਿੰਦੇ ਆ। ਜਦੋਂ ਸਾਨੂੰ ਕਹਿ ਦਿੰਦੇ ਆ, ਜਦੋਂ ਪਿੱਛੇ ਜੇ ਕੋਰਾ ਸ਼ੁਰੂ ਹੋਇਆ ਸੀ ਉਦੋਂ ਵੀ ਸਾਨੂੰ ਇਹਨਾਂ ਨੇ ਕਿਹਾ ਵੀ ਇੱਕ ਵਾਰ ਇਹਨਾਂ ਦੀ ਧੁਆਈ ਕਰਾ ਦਿਓ, ਚੰਗੀ ਤਰ੍ਹਾਂ ਧਵਾ ਦਿਓ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਬੇਰੀਆਂ ਦੇ ਥੱਲਿਓਂ ਜਿਹੜੇ ਆ ਥੜੇ ਥੋੜ੍ਹੇ ਥੋੜ੍ਹੇ ਤੋੜ ਕੇ ਤੇ ਥੱਲੇ ਜਿਹੜੀ ਮੁੱਢਾਂ ਨੂੰ ਹਵਾ ਲੱਗ ਸਕੇ, ਚੰਗੀ ਤਰ੍ਹਾਂ ਖੁਰਾਕ ਨਿਕਲ ਸਕੇ, ਉਹ ਵੀ ਅਸੀਂ ਇਹਨਾਂ ਦੇ ਕਹਿਣ ਤੇ ਥੱਲਿਓਂ ਖਾਲੀ ਕਰਾ ਕੇ ਕਰਵਾ ਦਿੱਤੇ ਗਏ। ਫਿਰ ਇਹਨਾਂ ਨੂੰ ਕਿਹਾ ਸੀ ਵੀ ਸੰਗਤਾਂ ਦੇ ਵਿੱਚ ਪਿਆਰ ਹੁੰਦਾ, ਚਾਹੁੰਦੀਆਂ ਵੀ ਬਾਬਾ ਜੀ ਦੀ ਬੇਰੀ ਨੂੰ ਵੀ ਨਮਸਕਾਰ ਕਰੀਏ, ਹੱਥ ਲਾ ਲਈਏ। ਉਹਨਾਂ ਨੇ ਕਿਹਾ ਵੀ ਹੱਥ ਨਾ ਲੱਗੇ, ਇਹਨਾਂ ਨੂੰ ਜੰਗਲੇ ਲਾਏ ਜਾਣ, ਉਹ ਵੀ ਇਹਨਾਂ ਦੇ ਕਹਿਣ ਤੇ ਲਵਾ ਦਿੱਤੇ ਗਏ ਆ। ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਵੇਖਿਆ ਹੋਣਾ ਬਾਬਾ ਬੁੱਢਾ ਜੀ ਬੇਰ ਆ, ਉਹਨਾਂ ਦੇ ਟਾਹਣੇ ਠਾਹ ਨੂੰ ਆ ਰਹੇ ਸੀ। ਇਹਨਾਂ ਨੇ ਸਾਨੂੰ ਕਿਹਾ ਵੀ ਇਹਨਾਂ ਨੂੰ ਸਾਰਿਆਂ ਨੂੰ ਥੱਲੇ ਸਪੋਰਟਾਂ ਲਾਓ, ਪੂਰੇ ਨਵੇਂ ਬਣਾ ਕੇ ਜੰਗਲੇ ਉਹਨਾਂ ਦੇ ਥੱਲੇ ਸਪੋਰਟਾਂ ਲਾ ਦਿੱਤੀਆਂ ਗਈਆਂ। ਬਾਕੀ ਇਹ ਜਿਹੜਾ ਯੂਨੀਵਰਸਿਟੀ ਵਾਲੇ ਡਾਕਟਰ ਸਾਹਿਬ ਆਉਂਦੇ ਨੇ, ਇਹ ਬਹੁਤ ਵੱਡੀ ਪੱਧਰ ਤੇ ਜਿਹੜਾ ਵਾ ਇਹਨਾਂ ਦੇ ਜਿੱਥੇ ਇਹ ਆਪਣੀ ਡਿਊਟੀ ਕਰਦੇ ਆ, ਮੁਲਾਜ਼ਮ ਆ, ਗੁਰੂ ਰਾਮਦਾਸ ਦੇ ਦਰ ਨਾਲ ਇਹਨਾਂ ਦਾ ਪਿਆਰ ਆ। ਫਿਰ ਇਹ ਆਪਣੇ ਤੌਰ ਤੇ ਵੀ ਗੇੜਾ ਜਿਹੜਾ ਵਾ ਆਉਂਦੇ ਜਾਂਦੇ ਮਾਰਦੇ ਰਹਿੰਦੇ ਆ। ਅੱਜ ਇਹਨਾਂ ਦਾ ਪਲਾਨ ਸੀ ਵੀ ਸਾਰਾ ਜਿਹੜੀ ਕਾਂਟ ਛਾਂਟ ਕੀਤੀ ਜਾਵੇ, ਜਿਸ ਕਿਸੇ ਬੇਰੀ ਨੂੰ ਕੋਈ ਲੋੜ ਪਵੇ ਸਪਰੇਅ ਦੀ ਕੀਤੀ ਜਾਵੇ, ਤੇ ਉਹਦੇ ਵਿੱਚ ਦੋ ਬੇਰੀਆਂ ਨੂੰ ਇਹਨਾਂ ਨੇ ਸਪਰੇਅ ਕਰ ਦਿੱਤੀ ਗਈ ਆ। ਜਿਹੜੀ ਐਸ ਬੇਰੀ ਆ ਦੁੱਖ ਭੰਜਣੀ ਬੇਰੀ, ਇੱਥੇ ਫਲ ਹੋਣ ਕਰਕੇ ਇੱਥੇ ਸਪਰੇਅ ਨਹੀਂ ਕੀਤੀ ਗਈ।
ਤੋਂ ਕੁਝ ਸ਼ਰਧਾਲੂ ਮੌਜੂਦ ਨੇ ਜਿਨ੍ਹਾਂ ਨੂੰ ਫਲ ਮਿਲਿਆ ਤੇ ਖਾਸੇ ਖੁਸ਼ ਨਜ਼ਰ ਆ ਰਹੇ ਹੈ ਕਿ ਧੰਨ ਗੁਰੂ ਰਾਮਦਾਸ ਦੇ ਦਰ ਤੇ ਲੱਗੀਆਂ ਇਹਨਾਂ ਬੇਰੀਆਂ ਦੇ ਫਲਾਂ ਦੀ ਪ੍ਰਾਪਤੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਲੋਟ ਤੋਂ ਆਏ ਹਾਂ ਜੀ ਅਸੀਂ। ਮੇਰਾ ਕਾਕਾ ਕਈ ਸਾਲਾਂ ਤੋਂ ਬਿਮਾਰ ਹੈ, ਪਿਛਲੇ 3 ਸਾਲਾਂ ਤੋਂ ਬਿਮਾਰ ਹੈ, ਪਰ ਅੱਜ ਪ੍ਰਸ਼ਾਦ ਮਿਲਿਆ ਪੂਰਨ ਰੂਪ ਤੇ ਮੈਨੂੰ ਵਿਸ਼ਵਾਸ ਹੈ ਕਿ ਮੇਰਾ ਬੱਚਾ ਠੀਕ ਹੋ ਜਾਏਗਾ ਅੱਜ। ਮੈਨੂੰ ਬਹੁਤ ਵਿਸ਼ਵਾਸ ਹੈ, ਸ਼ੁਕਰ ਹੈ ਵਾਹਿਗੁਰੂ ਤੇਰਾ, ਸ਼ੁਕਰ ਹੈ ਪਰਮਾਤਮਾ, ਸਾਨੂੰ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਦਾ ਰਹੀਂ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਨੂੰ ਰੋਜ਼ ਹੀ ਮਿਲਦਾ ਫਲ, ਮੈਂ ਰੋਜ਼ ਹੀ ਬੀਬੀਆਂ ਨੂੰ ਵੰਡਦੀ ਹਾਂ। ਕਹਿਣ ਦੀ ਗੱਲ ਇਹ ਆ, ਲੋਕੀ ਸ਼ਰਧਾ ਲੈ ਕੇ ਆਉਂਦੇ ਆ ਵੀ ਜਿਹਨੂੰ ਵੇਰ ਮਿਲਿਆ ਨਾ, ਬਾਬੇ ਨੇ ਝੋਲੀਆਂ ਭਰੀਆਂ ਨੇ। ਕੋਈ ਬੀਬੀ ਕਹਿੰਦੀ ਮੈਨੂੰ ਪੱਤਾ ਮਿਲ ਗਿਆ ਨਾ, ਮੇਰੇ ਸਿਰ ਦਰਦ ਚੁੱਕੀ ਗਈ। ਦਰਦ ਸਰੀਰ ਤਾਂ ਦੁਖਣਾ ਦੂਰ ਦੀ ਗੱਲ, ਸਿਰ ਨੂੰ ਦਰਦ ਵੀ ਨਹੀਂ ਹੁੰਦੀ ਕਿਤੇ।
ਬੜੀ ਸ਼ਰਧਾ ਹੈ ਕਿ ਸਾਰੇ ਦੁੱਖਾਂ ਕਸ਼ਟਾਂ ਦਾ ਨਾਸ਼ ਹੁੰਦਾ ਹੈ ਤੇ ਮਨੋਕਾਮਨਾਵਾਂ ਪੂਰੀ ਹੁੰਦੀਆਂ।
ਹਾਂ ਹਾਂ, ਪੂਰੀ ਹੁੰਦੀ ਆ, ਸਾਰੇ ਦੁੱਖ ਕਲੇਸ਼ ਦੂਰ ਜਾਂਦੇ ਆ। ਇੱਕ ਦਿਨ ਬੀਬੀ ਆਈ ਇੱਥੇ, ਕਹਿੰਦੀ ਮੈਨੂੰ ਡਾਕਟਰਾਂ ਨੇ ਕਿਹਾ ਜਬਾੜਾ ਕੱਢਿਆ ਜਾਊਗਾ ਕੈਂਸਰ ਦੀ ਬਿਮਾਰੀ 'ਚ। ਉਹ ਕਹਿੰਦੀ ਕੀ ਨਾਂ ਲਈਦਾ, ਮੈਂ ਬਾਬੇ ਦੇ ਅੱਗੇ ਅਰਦਾਸ ਕਰੀ, ਬਾਬਾ ਜੀ ਚਾਹੇ ਆਪਰੇਸ਼ਨ ਕਰਾ ਦੇ, ਚਾਹੇ ਮੈਨੂੰ ਬਚਾ ਲੈ, ਤੇਰੇ ਹੱਥ ਹੈ। ਉਹਨੇ ਅਖੰਡ ਪਾਠ ਸੁੱਖਿਆ ਅਕਾਲ ਤਖਤ ਸਾਹਿਬ। ਕਹਿੰਦੀ ਮੈਂ ਕਾਲ ਉਹ ਨਾ ਅੱਜ ਮੈਂ ਜਮਾਂ ਠੀਕ ਹੈ। ਬੀਬੀ ਕਹਿੰਦੀ ਇੱਥੇ ਸ਼ਰਧਾ ਲੈ ਕੇ ਆਈ ਹੈ ਇਸ ਜਗ੍ਹਾ ਤੋਂ।
ਦੁੱਖ ਭੰਜਨੀ ਬੇਰੀ ਹੈ।
ਹਾਂ, ਕੈਂਸਰ ਦੀ ਬਿਮਾਰੀ ਚੁੱਕਤੀ। ਮੈਂ ਕਿਹਾ ਮੰਨਦੀ ਆ ਇਸ ਗੱਲ ਨੂੰ। ਫਿਰ ਮੈਨੂੰ ਬੜੀ ਸ਼ਰਧਾ, ਮੈਂ ਸਵੇਰੇ ਭੱਜੀ ਆਉਣੀ ਆ ਇੱਥੇ।
ਫਲ ਦੀ ਪ੍ਰਾਪਤੀ ਲਈ, ਬੇਰ ਦੇ ਲਈ ਲੋਕੀ ਘੰਟਾ ਘੰਟਾ ਇੰਤਜ਼ਾਰ ਕਰਦੇ ਆ, ਦੋ ਦੋ ਘੰਟੇ,
ਮੈਂ ਇੱਥੇ ਸਾਰੀ ਦਿਹਾੜੀ ਬੈਠੇ ਰਹਿੰਦੇ ਨੇ, ਸਾਰੀ ਦਿਹਾੜੀ।
ਸਾਰੀ ਦਿਹਾੜੀ।
ਸ਼ਾਮੀ 4 ਵਜੇ ਦੇਖਿਓ ਆ ਕੇ, 6 ਵਜੇ ਤੱਕ, 7 ਵਜੇ ਤੱਕ ਉਡੀਕ ਕਰਨਗੇ ਵੀ ਹਾਂ, ਆਹ ਕੁੜੀ ਨੂੰ ਬੇਰ ਦੇਣਾ।
ਫਲ ਮਿਲ ਜੇ ਤਾਂ ਖੁਸ਼ੀ ਹੈ। ਕੀ ਨਾਮ ਹੈ ਜੀ, ਕਿੱਥੋਂ ਆਏ?
ਰਜਨੀ ਨਾਂ ਆ। ਅਸੀਂ ਰਾਜਸਥਾਨ ਤੋਂ ਆਏ ਹਾਂ।
ਰਾਜਸਥਾਨ ਤੋਂ।
ਹਾਂਜੀ।
ਕੀ ਸ਼ਰਧਾ, ਅੱਜ ਫਲ ਮਿਲਿਆ, ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਆ ਜੀ।
ਦਿਖਾਓ। ਅੱਛਾ, ਪੱਤੇ ਵੀ ਲੈ ਕੇ ਚੱਲੇ ਹੋ ਤੇ ਫਲ ਵੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਕੀ ਆਸਥਾ ਹੈ, ਕੀ ਲੱਗਦਾ ਕਿ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ?
ਹਾਂਜੀ, ਜ਼ਰੂਰ ਪੂਰੀਆਂ ਹੋਣਗੀਆਂ, ਜ਼ਰੂਰ ਪੂਰੀਆਂ ਹੋਣਗੀਆਂ। ਬਾਬਾ ਜੀ ਨਾਲ ਨੇ ਸਾਡੇ, ਜ਼ਰੂਰ ਪੂਰੀਆਂ ਹੋਣਗੀਆਂ।
ਤਾਂ ਬਿਲਕੁਲ ਇਹ ਸੰਗਤਾਂ ਦੀ ਆਸਥਾ ਦਾ ਕੇਂਦਰ ਨੇ ਇਹ ਬੇਰੀਆਂ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਆਉਣ ਵਾਲੀਆਂ ਸੰਗਤਾਂ ਇਹਨਾਂ ਬੇਰੀਆਂ ਦੇ ਦਰਸ਼ਨ ਕਰਦੀਆਂ, ਇਹਨਾਂ ਬੇਰੀਆਂ ਦੇ ਫਲਾਂ ਦੀ ਪ੍ਰਾਪਤੀ ਦਾ ਯਤਨ ਕਰਦੀਆਂ, ਕਿਉਂਕਿ ਮਨ 'ਚ ਵਿਸ਼ਵਾਸ ਹੈ ਕਿ ਇਹਨਾਂ ਬੇਰੀਆਂ ਦੇ ਪੱਤੇ ਜਾਂ ਫਲ ਦੀ ਪ੍ਰਾਪਤੀ ਹੋਣ ਦੇ ਨਾਲ ਸੰਤਾਨ ਪ੍ਰਾਪਤੀ ਸਮੇਤ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਹੁੰਦਾ ਹੈ। ਤੇ ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਹਿਰਦ ਯਤਨ ਕਰ ਰਹੀ ਹੈ ਔਰ ਇਹ ਯਤਨਾਂ ਸਦਕਾ 500 ਸਾਲ ਤੋਂ ਵੱਧ ਪੁਰਾਣੀਆਂ ਇਹ ਬੇਰੀਆਂ ਅੱਜ ਵੀ ਹਰੀਆਂ ਭਰੀਆਂ ਨੇ ਤੇ ਫਲ ਦੇ ਰਹੀਆਂ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.